ਇੱਥੇ ਜਦੋਂ ਪਾਣੀ ਆ ਜਾਂਦਾ ਉਦੋਂ ਬਹੁਤ ਔਖਾ ਹੁੰਦਾ। ਹਰ ਸਾਲ ਆ ਜਾਂਦਾ ਸੇਮ ਨਾਲੇ ਦਾ ਪਾਣੀ ਟੁੱਟ ਕੇ, ਕੋਈ ਨਹੀਂ ਪੁੱਛਦਾ ਇੱਥੇ।
ਸੇਮ ਨਾਲਾ ਹੁੰਦਾ ਜੀ ਨਾਲ ਨਾਲ ਨਹਿਰ ਦੇ, ਉਹਦਾ ਗੰਦਾ ਪਾਣੀ ਹੈ ਜੀ ਸਾਰਾ। ਇਹ ਪਾਣੀ ਹੁਣ ਵੀ ਜੀ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਸੁੱਕ ਚੁੱਕਿਆ ਜੀ। ਅਜੇ ਵੀ 1.5-2 ਫੁੱਟ ਪਾਣੀ ਹੈਗਾ। ਇਹ ਵੇਖ ਲਓ ਜੀ, ਬਹੁਤ ਬੁਰੇ ਹਾਲ ਹੈ ਜੀ। ਇਹ ਸਾਰਾ ਕਮਰਾ ਟਿੱਗ ਤੇ ਘਰ ਡਿੱਗਣ ਵਾਲਾ ਹੋਇਆ ਪਿਆ ਜੀ। ਤੇ ਟਾਈਮ ਪਾਸ ਮਸਾਂ ਕਰਦੇ ਇੱਥੋਂ, ਕੋਈ ਸਾਡੇ ਕੋਲ ਏਡੀ ਜ਼ਿਆਦਾ ਨਹੀਂ ਅੱਜ ਤੱਕ ਤੇ ਕਨਾਲ ਡੇਢ ਕਨਾਲ ਚਾਰਾਂ ਭਰਾਵਾਂ ਕੋਲੇ ਜੀ।
ਪੂਰੇ ਪੰਜਾਬ ਭਰ ਦੇ ਵਿੱਚ ਲੋੜ ਨਾਲੋਂ ਹੋਈ ਵੱਧ ਬਰਸਾਤ ਦੇ ਕਾਰਨ ਬਰਸਾਤੀ ਪਾਣੀ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਜਿਸ ਦੇ ਹਾਲਾਤ ਲਗਾਤਾਰ ਹੀ ਸਾਹਮਣੇ ਆ ਰਹੇ ਹਨ, ਜੋ ਕਿ ਬਹੁਤ ਹੀ ਤਰਸਯੋਗ ਹਨ, ਜਿਸ ਦੇ ਦੌਰਾਨ ਪੂਰਾ ਪੰਜਾਬ ਹੜ੍ਹ ਪੀੜਤਾਂ ਦੀ ਮਦਦ ਕਰਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਸਰਕਾਰਾਂ ਵੱਲੋਂ ਸਥਿਤੀ ਤੇ ਕਾਬੂ ਪਾਉਣ ਦੇ ਲਈ ਸੰਬੰਧਿਤ ਵਿਭਾਗਾਂ ਨੂੰ ਹੁਕਮ ਵੀ ਜਾਰੀ ਕੀਤੇ ਹੋਏ ਹਨ ਅਤੇ ਹੜ੍ਹ ਪੀੜਤਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦਾ ਸਰਕਾਰ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਹੈ ਅਤੇ ਸਮੂਹ ਦਾਨੀ ਸੱਜਣਾ ਵੱਲੋਂ ਵਿੱਤੀ ਸਹਾਇਤਾ ਵੀ ਭੇਜੀ ਜਾ ਰਹੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਜਿਲ੍ਹਾ ਫਰੀਦਕੋਟ ਪ੍ਰਸ਼ਾਸਨ ਦੀ। ਫਰੀਦਕੋਟ ਜ਼ਿਲ੍ਹੇ ਦੇ ਹਾਲਾਤ ਵੀ ਹੌਲੀ-ਹੌਲੀ ਸਾਹਮਣੇ ਆ ਰਹੇ ਹਨ, ਜਿਸ ਦੇ ਦੌਰਾਨ ਲਗਾਤਾਰ ਹੀ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਲਗਾਤਾਰ ਹੀ ਵੀਡੀਓ ਸਾਹਮਣੇ ਆ ਰਹੀਆਂ ਹਨ। ਵੈਸੇ ਤਾਂ ਫਰੀਦਕੋਟ ਪ੍ਰਸ਼ਾਸਨ ਵੱਲੋਂ ਬਰਸਾਤੀ ਪਾਣੀ ਦੀ ਨਿਕਾਸੀ ਦੇ ਲਈ ਕੀਤੇ ਗਏ ਪੁਖਤੇ ਇੰਤਜ਼ਾਮਾਂ ਦੇ ਦਾਅਵੇ ਕੀਤੇ ਜਾ ਰਹੇ ਹਨ। ਉੱਥੇ ਹੀ ਫਰੀਦਕੋਟ ਸ਼ਹਿਰ ਦੀ ਡੋਗਰ ਬਸਤੀ ਡਰੇਨ ਦੀ ਪੋਲ ਖੋਲ ਸਾਹਮਣੇ ਆਈ, ਜਿਸ ਦੇ ਹਾਲਾਤਾਂ ਤੋਂ ਫਰੀਦਕੋਟ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਜਾਣੂ ਵੀ ਹਨ, ਪਰੰਤੂ ਪਤਾ ਨਹੀਂ ਕਿਉਂ ਸਭ ਚੁੱਪ ਬੈਠੇ ਹਨ। ਫਰੀਦਕੋਟ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਡੋਗਰ ਬਸਤੀ ਡਰੇਨ ਦਾ ਗੰਦਾ ਪਾਣੀ ਖੇਤਾਂ ਦੇ ਵਿੱਚ ਹੁੰਦੇ ਹੋਏ ਘਰਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ, ਜਿਸ ਦਾ ਖੁਲਾਸਾ ਅੱਜ ਮਚਾਕੀ ਮਲ ਸਿੰਘ ਰੋਡ ਤੇ ਨੇੜੇ ਟੀਚਰ ਕਲੋਨੀ ਅਤੇ ਸਾਹਮਣੇ ਡ੍ਰੀਮ ਸਿਟੀ ਅਤੇ ਪੈਟਰੋਲ ਪੰਪ ਦੇ ਪਿਛਲੇ ਪਾਸੇ ਬਣੇ ਖੇਤਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਜਾਣ ਤੇ ਹੋਇਆ। ਇੱਕ ਗਰੀਬ ਪਰਿਵਾਰ ਤਾਂ ਮਜਬੂਰਨ ਘਰ ਛੱਡਣ ਦੇ ਲਈ ਮਜਬੂਰ ਹੀ ਹੋ ਗਿਆ, ਜਿਸ ਦੇ ਘਰ ਨੂੰ ਪਾਣੀ ਨੇ ਚਾਰੋਂ ਪਾਸੋਂ ਘੇਰ ਲਿਆ ਅਤੇ ਘਰ ਦੇ ਬਣੇ ਕਮਰਿਆਂ ਦੀ ਖਸਤਾ ਹਾਲਾਤ ਹੋ ਗਏ ਅਤੇ ਕਦੇ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਕੁਝ ਸਾਲਾਂ ਤੋਂ ਹਰ ਬਰਸਾਤੀ ਮੌਸਮ ਦੇ ਵਿੱਚ ਪਾਣੀ ਆਉਣ ਦੇ ਕਾਰਨ ਸਾਨੂੰ ਘਰ ਛੱਡ ਮਜਬੂਰ ਹੋਣਾ ਪੈਂਦਾ ਹੈ। ਹਰ ਸਾਲ ਪ੍ਰਸ਼ਾਸਨ ਨੂੰ ਜਾਣੂ ਵੀ ਕਰਵਾਇਆ ਹੈ, ਪਰੰਤੂ ਸਾਡੀ ਕਿਸੇ ਵੱਲੋਂ ਕੋਈ ਸਾਰ ਨਹੀਂ ਲਈ ਜਾ ਰਹੀ।
ਕੀ ਨਾਮ ਹੈ ਜੀ ਤੁਹਾਡਾ? ਇਹ ਪਾਣੀ ਕਿੱਥੋਂ ਆਇਆ ਤੇ ਕੀ ਹੈ?
ਇਹ ਜੀ ਆਪਣਾ ਸੇਮ ਨਾਲਾ ਹੁੰਦਾ ਜੀ ਨਾਲ ਨਾਲ ਨਹਿਰ ਦੇ, ਉਹਦਾ ਗੰਦਾ ਪਾਣੀ ਹੈ ਜੀ ਸਾਰਾ।
ਜੇ ਗੱਲ ਕਰੀਏ ਕਿੰਨਾ ਕੁ ਪਾਣੀ ਹੈ?
ਇਹ ਪਾਣੀ ਹੁਣ ਵੀ ਜੀ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਸੁੱਕ ਚੁੱਕਿਆ ਜੀ, ਅਜੇ ਵੀ 1.5-2 ਫੁੱਟ ਪਾਣੀ ਹੈਗਾ ਜੀ। ਤੇ ਆਹ ਤੁਹਾਡੇ ਸਾਹਮਣੇ ਵੇਖ ਲਓ ਜੀ, ਬਹੁਤ ਬੁਰੇ ਹਾਲ ਹੈ ਜੀ।
ਤੁਹਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ ਜੀ?
ਇਹ ਸਾਰਾ ਕਮਰਾ ਟਿਕ ਟਿਕਾ ਟਿੱਗਣ ਵਾਲਾ ਹੋਇਆ ਪਿਆ ਜੀ ਤੇ ਟਾਈਮ ਪਾਸ ਮਸਾਂ ਕਰਦੇ। ਇੱਥੋਂ ਕੋਈ ਸਾਡੇ ਕੋਲ ਏਡੀ ਜ਼ਿਆਦਾ ਨਹੀਂ, ਅੱਜ ਤਾਂ ਆਪਾਂ ਕਨਾਲ ਡੇਢ ਕਨਾਲ ਚਾਰਾਂ ਭਰਾਵਾਂ ਕੋਲੇ ਜੀ। ਇਹਦੇ ਵਿੱਚ ਅਸੀਂ ਟਾਈਮ ਪਾਸ ਕਰਦੇ, ਹੋਰ ਸਾਡੇ ਕੋਲ ਹੈ ਨਹੀਂ ਕੁਛ।
ਪਾਣੀ ਜਿਹੜਾ ਇਹ ਆਇਆ,
ਇਹ ਪਾਣੀ ਸੇਮ ਨਾਲੇ ਦਾ ਜੀ, ਗੰਦੇ ਦਾ। ਇਹ ਗੰਦਾ ਪਾਣੀ ਸੇਮ ਨਾਲੇ ਦਾ ਟੁੱਟ ਕੇ ਇਹਨੂੰ ਚੜ ਜਾਂਦਾ ਜੀ। ਉਹਦੀ ਸਫਾਈ ਕੋਈ ਨਹੀਂ ਹੋ ਰਹੀ ਸੇਮ ਨਾਲੇ ਦੀ, ਉਹਦਾ ਪਾਣੀ ਗੰਦਾ ਆ ਰਿਹਾ ਜੀ। ਹਰ ਸਾਲ ਹੀ ਸਾਡੇ ਤਾਂ ਹਰ ਸਾਲ ਹੀ ਇੱਦਾਂ ਹੁੰਦਾ ਜੀ, ਜਦੋਂ ਸਾਉਣ ਭਾਦੋ 'ਚ ਮੀਂਹ ਆਉਂਦਾ ਜੀ। ਤੇ
ਕਿੰਨਾ ਕੁ ਪਾਣੀ ਆਉਂਦਾ? ਹੋਰ ਵੀ ਤੁਹਾਡੇ ਘਰ ਤੋਂ ਇਲਾਵਾ ਹੋਰ ਵੀ ਕੋਈ ਆਉਂਦੇ ਆ ਇਹਦੇ ਵਿੱਚ?
ਹਾਂਜੀ, ਆ ਵੇਖੋ ਸਾਰਾ ਘੱਟੋ ਘੱਟ 50 ਕਿੱਲਿਆਂ ਦੇ ਵਿੱਚ ਪਾਣੀ ਹੈ ਜੀ ਇੱਥੇ, 40-50 ਕਿੱਲਿਆਂ ਦੇ ਵਿੱਚ ਪਾਣੀ, ਸਾਰੇ ਬੁਰੇ ਹਾਲ ਹੈ ਜੀ।
ਨਹੀਂ, ਜੇ ਇਸ ਤਰ੍ਹਾਂ ਤੁਸੀਂ ਦੱਸਿਆ ਵੀ ਇਹਦੀ ਡਰੇਨ ਦੀ ਸਫਾਈ ਨਹੀਂ ਹੁੰਦੀ ਗੀ, ਫਿਰ ਪਾਣੀ ਹਰ ਸਾਲ ਹੀ ਇੱਥੇ ਆਇਆ ਤਾਂ ਹਰ ਸਾਲ
ਹਾਂਜੀ ਹਾਂਜੀ, ਆ ਜਾਂਦਾ। ਜਦੋਂ ਪਾਣੀ ਤਕੜਾ ਮੀਂਹ ਤੇ ਚੰਗੇ ਪੈਂਦੇ, ਉਦੋਂ ਪਾਣੀ ਵੱਧ ਕੇ ਤੇ ਉਹ ਡਰੇਨ ਦਾ ਜਿਹੜਾ ਵੱਟ ਵੱਧੀ ਆ ਵੱਟ ਖੇਤਾਂ ਵਾਲੇ ਪਾਸੇ, ਉਹ ਟੁੱਟ ਕੇ ਪਾਣੀ ਆ ਸਾਰਾ ਆ ਜਾਂਦਾ ਜੀ।
ਇਹ ਫਿਰ ਇੱਥੇ ਰਹਿੰਦਾ ਕੌਣ ਸੀਗਾ ਜਿਸ ਤਰ੍ਹਾਂ ਹਾਲਾਤ ਵੇਖ ਰਹੇ ਹੋ?
ਹਾਂਜੀ, ਇੱਥੇ ਮੈਂ ਰਹਿੰਦਾ, ਸਾਫ ਰਹਿੰਦਾ ਜੀ ਇੱਥੋਂ।
ਇੱਥੇ ਹੁਣ ਕੌਣ ਰਹਿੰਦਾ? ਕਿੰਨੇ ਘਰ ਦੇ ਮੈਂਬਰ ਆ ਤੁਹਾਡੇ?
ਅਸੀਂ ਚਾਰ ਚਾਰ ਜੀ ਹਾਂ ਜੀ।
ਕਿਸ ਤਰ੍ਹਾਂ ਫਿਰ ਰਹਿੰਦੇ ਸੀਗੇ? ਹੁਣ ਇਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ? ਕੀ ਲੱਗਦਾ ਤੁਹਾਨੂੰ?
ਹਾਂਜੀ,
ਕਿੱਦਾਂ ਦੇ ਲੱਗਦਾ ਤੁਹਾਨੂੰ ਕਮਰੇ ਦੀ ਸਥਿਤੀ ਕਿਵੇਂ ਹੈ ਹੁਣ?
ਇੱਕ ਸਿਟੀ ਜਮਾਂ ਡਿੱਗਣ ਵਾਲੇ ਜੀ ਇਸ ਵਕਤ, ਹੁਣ ਮੀਂਹ ਨੇ ਜਮਾਂ ਪਾਟ ਗਏ ਕਮਰੇ ਜੀ, ਬੁਰਾ ਹਾਲ ਹੈ ਜੀ ਇਸ ਵਕਤ। ਨਹੀਂ ਹੁਣ ਜੀ ਬਾਹਰ ਸ਼ਹਿਰ ਗਏ ਚੱਕ ਕੇ ਸਮਾਨ ਤੋਂ,
ਤੇ ਹੁਣ ਫਿਰ ਕਿੱਥੇ ਰਹਿੰਦੇ ਤੁਸੀਂ? ਉੱਥੇ ਕਿੱਥੇ ਰਹਿ ਰਹੇ ਹੋ ਤੁਸੀਂ?
ਉੱਥੇ ਡੋਗਰ ਬਸਤੀ 'ਚ ਜੀ।
ਤੁਹਾਡੇ ਕੋਲੇ ਪ੍ਰਸ਼ਾਸਨ ਕੋਈ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ ਜੀ ਸਾਡੇ ਕੋਲ, ਕਿਸੇ ਨੇ ਨਹੀਂ ਸਾਡੀ ਬਾਤ ਪੁੱਛੀ ਆ ਕੋਈ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਬੇਨਤੀ ਕਰਦੇ ਜੀ, ਸਾਡੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਵੱਲੋਂ ਮਦਦ ਹੋ ਜਾਏ ਵੀ ਸਾਡੇ ਬਹੁਤ ਬੁਰੇ ਹਾਲ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ।
ਇਹ ਪਾਣੀ ਕਿੱਥੋਂ ਆਇਆ ਫਿਰ, ਕਿਹੜਾ ਪਾਣੀ ਹੈ ਇਹ?
ਸੇਮ ਨਾਲੇ ਦਾ ਟੁੱਟਿਆ ਹੋਇਆ।
ਤੇ ਇਹ ਫਿਰ ਇੱਥੇ ਜਿਹੜਾ ਤੁਹਾਡਾ ਘਰ ਹੈਗਾ, ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ, ਕੌਣ ਕੌਣ ਰਹਿੰਦਾ ਸੀ, ਕਿਸ ਤਰ੍ਹਾਂ ਹੈਗੀ ਹੈ?
ਅਸੀਂ ਚਾਰ ਜੀ ਹਾਂ ਘਰ ਦੇ, ਦੋ ਮੁੰਡੇ ਆ, ਦੋਵੇਂ ਅਸੀਂ। ਇੱਥੇ ਜਦੋਂ ਪਾਣੀ ਆ ਜਾਂਦਾ ਉਦੋਂ ਬਹੁਤ ਔਖਾ ਹੁੰਦਾ। ਹਰ ਸਾਲ ਆ ਜਾਂਦਾ ਸੇਮ ਨਾਲੇ ਦਾ ਪਾਣੀ ਟੁੱਟ ਕੇ, ਕੋਈ ਨਹੀਂ ਪੁੱਛਦਾ ਇੱਥੇ ਆ ਕੇ।
ਤੇ ਕੀ ਕਾਰਨ ਕੀ ਪਾਣੀ ਬਣਦਾ ਪਾਣੀ ਆਉਣ ਦਾ?
ਪਾਣੀ ਪਿੱਛੇ ਕੋਈ ਵੇਖਦਾ ਹੀ ਨਹੀਂ ਉਹਨੂੰ ਪਾਣੀ ਨੂੰ, ਜਦੋਂ ਆ ਜਾ ਮੀਂਹ ਪੈਂਦੇ ਉਦੋਂ ਕੋਈ ਗੌਰ ਨਹੀਂ ਕਰਦਾ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹਰ ਸਾਲ ਆ ਜਾਂਦਾ, ਫਿਰ ਕਿੰਨਾ ਕੁ ਨੁਕਸਾਨ ਹੁੰਦਾ ਤੁਹਾਡਾ?
ਨੁਕਸਾਨ ਉਦੋਂ ਤਾਂ ਜਦੋਂ ਥੋੜ੍ਹਾ ਹੁੰਦਾ ਉਦੋਂ ਤਾਂ ਮਾੜਾ ਮੋਟਾ ਟਾਈਮ ਪਾਸ ਕਰ ਲਈਦਾ, ਜੇ ਜ਼ਿਆਦਾ ਆ ਜਾਏ ਤਾਂ ਫਿਰ ਸਾਨੂੰ ਇੱਥੋਂ ਬਾਹਰ ਨਿਕਲਣਾ ਪੈਂਦਾ।
ਫਿਰ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਤੁਹਾਡੇ ਕਮਾਈ ਦਾ ਸਾਧਨ ਕੀ ਹੈ ਤੁਹਾਡਾ?
ਕਮਾਈ ਦਾ ਸਾਧਨ ਕੋਈ ਨਹੀਂ, ਦਿਹਾੜੀ ਦਾ ਕੰਮ ਆ। ਲੱਗ ਗਈ ਠੀਕ ਹੈ, ਨਹੀਂ ਤਾਂ ਫਿਰ।
ਹੁਣ ਕਿੱਥੇ ਫਿਰ ਰਹਿ ਰਹੇ ਹੋ ਤੁਸੀਂ ਇਸ ਵੇਲੇ?
ਅਸੀਂ ਸ਼ਹਿਰ ਹੈ।
ਨਹੀਂ, ਫਿਰ ਹੁਣ ਇੱਥੇ ਇਸ ਜਗ੍ਹਾ ਦੇ ਵਿੱਚ ਕਮਰੇ ਦੇ ਵਿੱਚ ਰਹਿੰਦਾ ਕੋਈ?
ਕੋਈ ਨਹੀਂ ਰਹਿੰਦਾ ਇੱਥੇ।
ਇਹ ਪਸ਼ੂ ਆ ਸਾਡੇ।
ਹਾਲਾਤ ਕਿਸ
ਉਹ ਪਸ਼ੂ ਇੱਕ ਕਰਕੇ ਉਹ ਬੱਚੇ ਗੇੜਾ ਮਾਰ ਲੈਂਦੇ, ਇਹ ਮਾਰ ਲੈਂਦੇ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦੇ ਹਾਲਾਤ ਆ ਹੁਣ ਕਮਰਿਆਂ ਦੇ?
ਔਖਾ ਆ, ਰਾਤ ਨੂੰ ਡਰ ਲੱਗਦਾ ਵੀ ਬੱਚਾ ਇੱਥੇ ਕੋਈ ਨਾ ਕੋਈ ਪੈਂਦਾ ਜਾਂ ਇਹ ਪੈਂਦੇ ਆ। ਮੀਂਹ ਕਣੀ ਜ਼ਿਆਦਾ ਆ ਜੇ ਤੇ ਫਿਰ ਇੱਥੇ ਕੌਣ ਇਹਨਾਂ ਦਾ ਜ਼ਿੰਮੇਵਾਰ?
ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇੱਥੋਂ ਦੇ ਹਾਲਾਤ ਵੇਖੇ ਜਾਣ ਇਹਨਾਂ ਦੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਇੱਥੇ ਪਹੁੰਚੇ ਆ, ਕਿਸ ਤਰ੍ਹਾਂ ਦੇ ਹਾਲਾਤ ਆ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਇਹ ਪਰਿਵਾਰ ਦੇ ਹਾਲਾਤ ਵੇਖੇ ਗਏ, ਬਹੁਤ ਜ਼ਿਆਦਾ ਗਰੀਬੀ ਆ। ਕਮਰੇ ਦੀਆਂ ਕੰਧਾਂ ਪਾੜ ਕੇ ਤਰੇੜਾਂ ਆਈਆਂ ਪਈਆਂ ਪਰਿਵਾਰ। ਅਸੀਂ ਤਾਂ ਇਹ ਹੈਰਾਨ ਆ ਵੀ ਸਾਡਾ ਇਹ ਪਰਿਵਾਰ ਰਹਿ ਕਿਵੇਂ ਰਿਹਾ ਇਹਨਾਂ ਘਰਾਂ ਦੇ ਵਿੱਚ। ਪਾਣੀ ਆ ਜਿਹੜਾ ਸੇਵਨ ਵਾਲੇ ਦਾ ਟੁੱਟ ਕੇ ਸਾਰਾ ਇਹਨਾਂ ਦੇ ਘਰ ਦੇ ਸਾਈਡਾਂ ਤੇ ਆ ਜਾਂਦਾ, ਨੀਆਂ ਪਰ ਵਿੱਚ ਪਾਣੀ ਪਿਆ। ਪ੍ਰਸ਼ਾਸਨ ਕੋਲੇ ਮੰਗ ਕਰਦੇ ਆ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਚਲੋ ਹੋਰ ਨਹੀਂ ਹੋਰ ਇਹਨਾਂ ਦੋ ਕਮਰੇ ਬਣਾ ਕੇ ਦਿੱਤੇ ਹਨ ਜਿਹਦੇ ਵਿੱਚ ਇਹ ਆਪਦੀ ਰਿਹਾਇਸ਼ ਕਰ ਲੈਣ। ਇਹੀ ਬੇਨਤੀ ਕਰਦੇ ਪ੍ਰਸ਼ਾਸਨ ਕੋਲੋਂ ਇਹਨਾਂ ਦੀ ਮਦਦ ਕੀਤੀ ਜਾਵੇ।
ਪ੍ਰਧਾਨ ਜੀ, ਇਹ ਗੱਲ ਕਰੀਏ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹਰ ਸਾਲ ਜਿਹੜੇ ਹੈਗਾ ਇਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਹਰ ਸਾਲ ਜਿਹੜੀ ਹੈਗੀ ਸੇਮ ਨਾਲੇ ਦੀ ਸਫਾਈ ਨਹੀਂ ਹੁੰਦੀ।
ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦੀ ਹੈ ਹਰ ਸਾਲ ਮੀਂਹਾਂ ਤੋਂ ਪਹਿਲਾਂ ਫਰਵਰੀ 'ਚ ਜਾਂ ਮਾਰਚ 'ਚ ਇਹਦੀ ਸਫਾਈ ਕਰਨੀ ਚਾਹੀਦੀ ਹੈ, ਜੋ ਕਿ ਕੋਈ ਗਰੀਬ ਘਰ ਡੁੱਬੇ ਨਾ। ਇਹੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਹਰ ਸਾਲ ਫਰਵਰੀ ਮਾਰਚ 'ਚ ਸਫਾਈ ਕੀਤੀ ਜਾਵੇ, ਜਾਣੀ ਕਿਸੇ ਘਰ ਬਾਹਰ ਨਾ ਡੁੱਬੇ। ਇਹ ਮੰਗ ਕਰਦੇ ਹਾਂ।
ਕਿਸ ਤਰ੍ਹਾਂ ਲੱਗਦਾ ਵੀ ਕਿੰਨਾ ਕੁ ਫਿਰ ਇਹਨਾਂ ਦਾ ਨੁਕਸਾਨ ਹੋ ਗਿਆ?
ਤਕਰੀਬਨ ਇਹਨਾਂ ਦੋਨੇ ਕਮਰੇ ਆ ਤਰੇੜਾਂ ਛੱਡ ਗਏ ਆ, ਲੈਂਟਰ ਪਾਟੇ ਪਏ ਆ। ਇਹ ਤਕਰੀਬਨ 2-2.5 ਲੱਖ ਦਾ ਨੁਕਸਾਨ ਹੋਇਆ। ਪ੍ਰਸ਼ਾਸਨ ਨੂੰ ਮੰਗ ਕਰਦੇ ਨੇ ਮਕਾਨ ਬਣਾ ਕੇ ਦਿੱਤਾ ਜਾਵੇ।
ਤੁਸੀਂ ਵੀ ਜਿਹੜੀ ਆਪ ਪਾਰਟੀ ਦੇ ਵਰਕਰ ਹੈਗੇ ਹੋ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਪਾਰਟੀ ਦੇ ਵੱਲੋਂ ਕੀਤੀ ਜਾਊਗੀ ਮਦਦ?
ਅਸੀਂ ਉਹ ਸਰਕਾਰ ਤੋਂ ਉਮੀਦ ਕਰਦੇ ਹਾਂ ਵੀ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇਗੀ। ਅਸੀਂ ਵੀ ਜ਼ੋਰ ਲਾਵਾਂਗੇ, ਕਵਾਂਗੇ MLA ਸਾਹਿਬ ਨੂੰ ਕਵਾਂਗੇ ਵੀ ਇਹਨਾਂ ਦੇ ਪਰਿਵਾਰ ਦੀ ਮਦਦ ਕਰਕੇ ਇਹਨਾਂ ਦੇ ਦੋ ਕਮਰੇ ਬਣਾਏ ਜਾਣ। ਇਹੀ ਮੰਗ ਕਰਦੇ।